ਬਹੁਤ ਵੱਡਾ ਕਲੰਕ ਲਾਇਆ ਅੰਮ੍ਰਿਤਪਾਲ ਮਹਿਰੋਂ ਕਤੀੜ ਨੇ।
ਵਿਹਲੜ ਲੋਕ ਨੇ, ਕੰਮ ਕਾਰ ਕੋਈ ਕਰਨਾ ਨਹੀਂ। ਧਾਰਮਿਕ ਸਥਾਨਾਂ ਨੂੰ ਇਹਨਾਂ ਨੇ ਆਪਣੇ ਅਯਾਸ਼ੀ ਦੇ ਅੱਡੇ ਬਣਾਏ ਹੋਏ ਆ, ਉੱਥੇ ਰਹਿੰਦੇ ਆ। ਗੋਲਕ ਚੋਰ ਨੇ ਇਹ ਲੋਕ।
ਇੱਕ ਮੇਰੀ ਵੀਡੀਓ ਵਾਇਰਲ ਹੁੰਦੀ ਹੈ, ਜਿਹਦੇ ਉੱਤੋਂ ਮੈਂ 5 ਡਾਲਰ ਚੁੱਕ ਰਿਹਾ। ਇਹ ਵੀਡੀਓ ਮੇਰੀ ਹੈ। ਇਹ ਕੌਮ ਦੇ ਮੱਥੇ ਤੇ ਬਹੁਤ ਵੱਡਾ ਕਲੰਕ ਲਾਇਆ ਅੰਮ੍ਰਿਤਪਾਲ ਮਹਿਰੋਂ ਕਤੀੜ ਨੇ।
ਵਿਹਲੜ ਲੋਕ ਨੇ, ਕੰਮ ਕਾਰ ਕੋਈ ਕਰਨਾ ਨਹੀਂ। ਧਾਰਮਿਕ ਸਥਾਨਾਂ ਨੂੰ ਇਹਨਾਂ ਨੇ ਆਪਣੇ ਅਯਾਸ਼ੀ ਦੇ ਅੱਡੇ ਬਣਾਏ ਹੋਏ ਆ, ਉੱਥੇ ਰਹਿੰਦੇ ਆ। ਗੋਲਕ ਚੋਰ ਨੇ ਇਹ ਲੋਕ।
ਇੱਕ ਮੇਰੀ ਵੀਡੀਓ ਵਾਇਰਲ ਹੁੰਦੀ ਹੈ, ਜਿਹਦੇ ਉੱਤੋਂ ਮੈਂ 5 ਡਾਲਰ ਚੁੱਕ ਰਿਹਾ। ਇਹ ਵੀਡੀਓ ਮੇਰੀ ਹੈ। ਇਹ ਕੌਮ ਦੇ ਮੱਥੇ ਤੇ ਬਹੁਤ ਵੱਡਾ ਕਲੰਕ ਲਾਇਆ ਅੰਮ੍ਰਿਤਪਾਲ ਮਹਿਰੋਂ ਕਤੀੜ ਨੇ।
ਵਿਹਲੜ ਲੋਕ ਨੇ, ਕੰਮ ਕਾਰ ਕੋਈ ਕਰਨਾ ਨਹੀਂ। ਧਾਰਮਿਕ ਸਥਾਨਾਂ ਨੂੰ ਇਹਨਾਂ ਨੇ ਆਪਣੇ ਅਯਾਸ਼ੀ ਦੇ ਅੱਡੇ ਬਣਾਏ ਹੋਏ ਆ, ਉੱਥੇ ਰਹਿੰਦੇ ਆ। ਗੋਲਕ ਚੋਰ ਨੇ ਇਹ ਲੋਕ। ਇਹਦਾ ਜਾਂ ਤੇ ਐਨਕਾਊਂਟਰ ਕੀਤਾ ਜਾਵੇ ਪੁਲਿਸ ਵੱਲੋਂ ਤੇ ਇਹਦੇ ਘਰਦਿਆਂ ਨੂੰ ਵੀ ਜੇਲ੍ਹ ਦੀਆਂ ਸਲਾਖਾਂ ਦੇ ਵਿੱਚ ਸੁੱਟਿਆ ਜਾਵੇ।
ਇਹਦਾ ਮਕਸਦ ਸਿਰਫ ਦੇਸ਼ ਦਹਿਸ਼ਤ ਫੈਲਾਉਣਾ ਹੈ। ਤੇ ਜਿਵੇਂ ਉਹ ਪੰਜਾਬੀ ਦੀ ਕਹਾਵਤ ਹੈ ਨਾ, ਅੱਗ ਲਾ ਕੇ ਡੱਬੂ ਕੰਧ ਤੇ।
ਜਿਹੜਾ ਮੂਤਪਾਲ ਮਹਿਰੋਂ ਆ, ਇਹਦਾ ਜਾਂ ਤੇ ਐਨਕਾਊਂਟਰ ਕੀਤਾ ਜਾਵੇ ਪੁਲਿਸ ਵੱਲੋਂ ਤੇ ਇਹਦੇ ਘਰਦਿਆਂ ਨੂੰ ਵੀ ਜੇਲ੍ਹ ਦੀਆਂ ਸਲਾਖਾਂ ਦੇ ਵਿੱਚ ਸੁੱਟਿਆ ਜਾਵੇ।
ਇਹਦਾ ਮਕਸਦ ਸਿਰਫ ਦੇਸ਼ ਦਹਿਸ਼ਤ ਫੈਲਾਉਣਾ ਹੈ। ਤੇ ਜਿਵੇਂ ਉਹ ਪੰਜਾਬੀ ਦੀ ਕਹਾਵਤ ਹੈ ਨਾ, ਅੱਗ ਲਾ ਕੇ ਡੱਬੂ ਕੰਧ ਤੇ।
ਜਿਹੜਾ ਮੂਤਪਾਲ ਮਹਿਰੋਂ ਆ, ਇਹਦਾ ਜਾਂ ਤੇ ਐਨਕਾਊਂਟਰ ਕੀਤਾ ਜਾਵੇ ਪੁਲਿਸ ਵੱਲੋਂ ਤੇ ਇਹਦੇ ਘਰਦਿਆਂ ਨੂੰ ਵੀ ਜੇਲ੍ਹ ਦੀਆਂ ਸਲਾਖਾਂ ਦੇ ਵਿੱਚ ਸੁੱਟਿਆ ਜਾਵੇ।
ਇਹਦਾ ਮਕਸਦ ਸਿਰਫ ਦੇਸ਼ ਦਹਿਸ਼ਤ ਫੈਲਾਉਣਾ ਹੈ। ਤੇ ਜਿਵੇਂ ਉਹ ਪੰਜਾਬੀ ਦੀ ਕਹਾਵਤ ਹੈ ਨਾ, ਅੱਗ ਲਾ ਕੇ ਡੱਬੂ ਕੰਧ ਤੇ।
ਜਿਹੜਾ ਮੂਤਪਾਲ ਮਹਿਰੋਂ ਆ, ਇਹਦਾ ਜਾਂ ਤੇ ਐਨਕਾਊਂਟਰ ਕੀਤਾ ਜਾਵੇ ਪੁਲਿਸ ਵੱਲੋਂ।